ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di। ਤੇ ਚਲਦੇ ਚਲਦੇ ਇੱਕ ਨਿਊਜ਼, 2020 ਦੀ ਨਿਊਜ਼ ਆ ਇਹ, 4 ਸਾਲ ਹੋ ਚੁੱਕੇ ਆ ਇਸ ਨੂੰ, ਪਰ ਇੱਕ ਛੋਟੀ ਜਿਹੀ ਹੈਗੀ ਆ ਪਰ ਬੜੀ ਮਤਲਬ ਅਜੀਬ ਤਰ੍ਹਾਂ ਦੀ ਨਿਊਜ਼ ਹੈਗੀ ਆ ਇਹ। ਤੇ ਇਹ ਹੈਗੀ ਛੱਤੀਸਗੜ੍ਹ ਤੋਂ। ਛੱਤੀਸਗੜ੍ਹ ਦੇ ਵਿੱਚ ਇੱਕ ਅਖਬਾਰ ਬੜਾ ਪਪੂਲਰ ਹੈ ਨਈ ਦੁਨੀਆ। ਨਈ ਦੁਨੀਆ ਦੇ ਹਵਾਲੇ ਤੋਂ ਇਹ ਖਬਰ ਹੈਗੀ ਆ। ਛੱਤੀਸਗੜ੍ਹ ਦਾ ਇੱਕ ਜ਼ਿਲ੍ਹਾ ਵਾ ਸੂਰਜਪੁਰ। ਸੂਰਜਪੁਰ ਜ਼ਿਲ੍ਹੇ ਦੇ ਅੰਦਰ ਇੱਕ ਪਿੰਡ ਆ ਟਾਕਰ ਕਰਮੀ ਟਿਕਰਾ, ਇਹ ਉਸ ਪਿੰਡ ਦਾ ਨਾਮ ਆ। ਜਿੰਨੀ ਵੀ ਪੋਪੂਲੇਸ਼ਨ ਆ ਉਹ ਜ਼ਿਆਦਾਤਰ ਆਦੀਵਾਸੀ ਲੋਕਾਂ ਦੀ ਆ। ਤੇ ਉੱਥੇ ਹੁਣ ਹੁੰਦਾ ਕੀ ਆ, ਕਵਿਲਾਸ ਗੋਂਡ, ਗੋਂਡ ਇੱਕ ਬਹੁਤ ਪਪੂਲਰ ਗੋਤ ਹੈਗਾ ਆਦੀਵਾਸੀਆਂ ਦਾ, ਸਪੈਸ਼ਲੀ ਉਸ ਏਰੀਏ ਦੇ ਵਿੱਚ। ਤੇ 18 ਮਈ 2020 ਨੂੰ ਹਫ਼ਤਾਵਾਰ ਬਾਜ਼ਾਰ ਲੱਗਦਾ, ਹਫ਼ਤੇ ਦੇ ਵਿੱਚ ਇੱਕ ਦਿਨ ਉੱਥੇ ਬਾਜ਼ਾਰ ਲੱਗਦਾ। ਤਾਂ ਕਵਿਰਾਸ ਗੋਂਡ ਨਾਂ ਦਾ ਇੱਕ ਨੌਜਵਾਨ, ਪਰਿਵਾਰ ਉਹਦਾ 4 ਜਣਿਆਂ ਦਾ, ਉਹਦੀ ਵਾਈਫ ਆ ਤੇ ਦੋ ਉਹਦੀਆਂ ਬੇਟੀਆਂ ਨੇ, ਇੱਕ 4 ਸਾਲ ਦੀ ਤੇ ਇੱਕ 5 ਸਾਲ ਦੀ। ਤੇ ਉਹ ਘਰੋਂ ਜਾਂਦਾ ਤੇ ਜਿਵੇਂ ਆਪਾਂ ਨਾਰਮਲ ਸਮਾਨ ਵਗੈਰਾ ਲੈ ਕੇ ਆਉਂਦੇ ਆ, ਤੇ ਉਹ ਸਬਜ਼ੀ ਤੇ ਇੱਕ ਮਤਲਬ ਮੁਰਗਾ ਲੈ ਕੇ ਆਉਂਦਾ ਘਰ ਦੇ ਲਈ ਖਾਣ ਵਾਸਤੇ, ਘਰੇ ਲਿਆਉਂਦਾ, ਸ਼ਾਮ ਨੂੰ ਉਹਨੂੰ ਬਣਾਉਂਦਾ। ਤੇ ਉਹਨੂੰ ਬਣਾਉਣ ਤੋਂ ਬਾਅਦ ਆਦੀਵਾਸੀਆਂ ਦੇ ਵਿੱਚ ਇਹ ਥੋੜ੍ਹਾ ਜਿਹਾ ਇਹ ਰਿਵਾਜ ਹੈਗਾ ਵਾ, ਨਾਰਮਲ ਆਪਣੇ ਹੋਰ ਕਿਤੇ ਇਹ ਬਹੁਤ ਘੱਟ ਹੈਗਾ ਵਾ। ਹਾਈ ਸੁਸਾਇਟੀ ਦੇ ਵਿੱਚ ਉਹ ਗੱਲਾਂ ਵੱਖਰੀਆਂ ਨੇ, ਪਰ ਜਿਵੇਂ ਇੱਕ ਨਾਰਮਲ ਸਧਾਰਨ ਆਪਣੀ ਜ਼ਿੰਦਗੀ ਉੱਥੇ ਨਹੀਂ ਹੈਗੀਆਂ ਚੀਜ਼ਾਂ, ਪਰ ਆਦੀਵਾਸੀਆਂ ਦੇ ਵਿੱਚ ਇਹ ਪਪੂਲਰ ਹੈਗਾ। ਕੀ ਪਪੂਲਰ ਹੈਗਾ ਕਿ ਜਿਹੜੀ ਸ਼ਰਾਬ ਹੈਗੀ ਆ ਉਹ ਇਕੱਲੇ ਮਰਦ ਨਹੀਂ ਪੀਂਦੇ, ਔਰਤਾਂ ਵੀ ਸ਼ਰਾਬ ਪੀਂਦੀਆਂ ਨੇ। ਤਾਂ ਉਸ ਰਾਤ ਨੂੰ 18 ਮਈ ਦੀ ਉਹ ਰਾਤ 2020 ਨੂੰ ਕਵਿਰਾਸ ਗੋਂਡਾ ਤੇ ਉਹਦੀ ਵਾਈਫ ਇਹ ਦੋਨੇ ਜਾਣੇ ਸ਼ਰਾਬ ਪੀਂਦੇ। ਤੇ ਹੁਣ ਸ਼ਰਾਬ ਤਾਂ ਸ਼ਰਾਬ ਆ ਫਿਰ ਹੁਣ, ਤੇ ਹੁਣ ਜਿਹੜਾ ਸ਼ਰਾਬ ਦਾ ਨਸ਼ਾ ਵਾ ਤੇ ਉਹ ਚੜ੍ਹਦਾ ਹੌਲੀ ਹੌਲੀ ਕਰਕੇ, ਜਿਹੜੀ ਉਹਦੀ ਵਾਈਫ ਆ ਉਹ ਜ਼ਿਆਦਾ ਉਹਨੂੰ ਉਹ ਸ਼ਰਾਬ ਚੜ੍ਹ ਜਾਂਦੀ ਆ। ਤੇ ਉਸ ਤੋਂ ਬਾਅਦ ਉਹ ਇੱਕ ਚੀਜ਼ ਦੇ ਉੱਪਰ ਅੜ ਜਾਂਦੀ ਆ ਬਾਰ-ਬਾਰ ਕਿ ਮੈਂ ਇਹ ਜਿਹੜਾ ਮੁਰਗਾ ਹੈਗਾ ਇਹ ਨਹੀਂ ਖਾਣਾ, ਤੇ ਜਿਹੜੇ ਘਰੇ 4 ਮੁਰਗੇ ਆ ਉਹਨਾਂ ਦੇ ਰੱਖੇ ਹੋਏ ਮੁਰਗੇ ਹੁੰਦੇ ਆ, ਘਰੇ ਮੁਰਗੇ ਮੁਰਗੀਆਂ ਰੱਖੇ ਆ, ਕਿ ਮੈਂ ਉਹ ਮਾਰ ਕੇ ਤੇ ਖਾਣੇ ਆ। ਹੁਣ ਇੱਕ ਸ਼ਰਾਬੀ ਬੰਦਾ ਵਾ, ਹੁਣ ਆਪਾਂ ਬੰਦਾ ਨਾਰਮਲ ਕਹਿ ਦਿੰਦੇ ਹਾਂ, ਪਰ ਇੱਥੇ ਇੱਕ ਸ਼ਰਾਬੀ ਬੰਦਾ ਨਹੀਂ, ਸ਼ਰਾਬੀ ਔਰਤ ਆ। ਤੇ ਉਹ ਸ਼ਰਾਬੀ ਔਰਤ ਕਵਿਰਾਸ ਗੋਂਡਾ ਦੀ ਵਾਈਫ ਉਹ ਅੜ ਜਾਂਦੀ ਹੈ ਇਸ ਗੱਲ ਤੇ ਕਿ ਜਦ ਘਰੇ 4 ਮੁਰਗੇ ਹੈਗੇ ਆ ਤਾਂ ਤੂੰ ਬਾਹਰੋਂ ਮੁਰਗਾ ਕਿਉਂ ਲੈ ਕੇ ਆ, ਉਹਨਾਂ ਨੂੰ ਮਾਰਨਾ ਸੀ ਤੇ ਉਹਨਾਂ ਨੂੰ ਬਣਾ ਕੇ ਖਾਣਾ ਸੀ। ਪਰ ਹੁਣ ਕਵਿਰਾਸ ਗੋਂਡਾ ਨਾਰਮਲ ਦੇ ਵਿੱਚ ਉਹ ਕਹਿੰਦਾ ਕਿ ਹੁਣ ਜਿਹੜੀ ਮੈਂ ਚੀਜ਼ ਲੈ ਆਇਆ, ਜਿਹਦੇ ਉੱਪਰ ਪੈਸੇ ਲੱਗੇ ਆ, ਹੁਣ ਉਹਨੂੰ ਕੰਜ਼ਿਊਮ ਕੀਤਾ ਜਾਵੇ, ਉਹ ਬੈਟਰ ਰਹੂਗਾ। ਤੇ ਝਗੜਾ ਵੱਧ ਜਾਂਦਾ ਉਹਨਾਂ ਦਾ ਰਾਤ ਨੂੰ। ਝਗੜਾ ਜ਼ਿਆਦਾ ਵੱਧਦਾ ਤਾਂ ਕਵਿਰਾਸ ਗੋਂਡਾ ਉਹਨੂੰ ਲੱਗਦਾ ਕਿ ਹੁਣ ਇਹਨੂੰ ਸ਼ਾਇਦ ਸ਼ਰਾਬ ਜ਼ਿਆਦਾ ਚੜ੍ਹ ਗਈ, ਬਹਿਸ ਦਾ ਕੋਈ ਫਾਇਦਾ ਨਹੀਂ ਹੈਗਾ, ਤਾਂ ਉਹ ਆਪਣੇ ਕਮਰੇ 'ਚ ਸੌਣ ਲਈ ਚਲੇ ਜਾਂਦਾ। ਹੁਣ ਇੱਕ ਬੰਦਾ ਸ਼ਰਾਬ ਉਹਦੇ ਦਿਮਾਗ ਨੂੰ ਚੜ੍ਹੀ ਹੋਈ ਆ, ਗੱਲ ਉਹਦੀ ਕੋਈ ਸੁਣ ਨਹੀਂ ਰਿਹਾ, ਤੇ ਉਹ ਬਾਰ-ਬਾਰ ਆਪਣੇ ਹਸਬੈਂਡ ਨੂੰ ਕਹਿ ਰਹੀ ਆ ਕਿ ਮੈਂ ਤਾਂ ਉਹੀ ਮੁਰਗਾ ਖਾਣਾ ਜਿਹੜਾ ਘਰੇ ਬਣਿਆ ਹੋਇਆ ਵਾ। ਦੇਖੋ ਅਜੀਬ ਅਜੀਬ ਕੇਸ ਆ ਦੁਨੀਆ 'ਚ, ਅਜੀਬ ਅਜੀਬ ਕਹਾਣੀਆਂ ਨੇ, ਅਜੀਬ ਅਜੀਬ ਤਰ੍ਹਾਂ ਦੀ ਜ਼ਿੰਦਗੀ ਹੈਗੀ ਆ। ਤੇ ਇੱਕ ਆਹ ਜ਼ਿੰਦਗੀ ਹੈ ਜਿਹਦੀ ਅੱਜ ਆਪਾਂ ਗੱਲ ਕਰ ਰਹੇ ਹਾਂ। ਤਾਂ ਉਹਦੀ ਵਾਈਫ ਕਰਦੀ ਕੀ ਆ, ਉਸ ਤੋਂ ਬਾਅਦ ਇੱਕ ਦਾਤੀ ਲੈ ਲੈਂਦੀ ਆ ਜਿਹਦੇ ਨਾਲ ਆਪਾਂ ਨਾਰਮਲ ਘਾਹ ਵਗੈਰਾ ਕੱਟਦੇ ਹਾਂ, ਤੇ ਉਹਦੇ ਨਾਲ ਗੁੱਸੇ ਦੇ ਵਿੱਚ, ਕਿਉਂਕਿ ਉਹਦੇ ਹਸਬੈਂਡ ਨੇ ਉਹਦੀ ਗੱਲ ਨਹੀਂ ਸੁਣੀ, ਜਿਹੜੇ ਘਰੇ ਚਾਰ ਮੁਰਗੇ ਹੁੰਦੇ ਆ ਉਹਨਾਂ ਚਾਰਾਂ ਨੂੰ ਉਹ ਮਾਰ ਦਿੰਦੀ ਆ, ਕਿਉਂਕਿ ਉਹਨੂੰ ਹੁਣ ਗੁੱਸਾ ਚੜਿਆ ਹੋਇਆ, ਕਿਉਂਕਿ ਉਹ ਚਾਹੁੰਦੀ ਸੀ ਕਿ ਇਹਨਾਂ ਦੇ ਵਿੱਚੋਂ ਇੱਕ ਨੂੰ ਮਾਰ ਕੇ ਖਾਧਾ ਜਾਵੇ। ਪਰ ਜਦੋਂ ਉਹਦਾ ਗੁੱਸਾ ਇੰਨੇ ਤੋਂ ਬਾਅਦ ਵੀ ਸ਼ਾਂਤ ਨਹੀਂ ਹੁੰਦਾ, ਉਹਨੂੰ ਲੱਗਦਾ ਕਿ ਹਾਂ ਵੀ ਮੇਰੀ ਗੱਲ ਸੁਣੀ ਨਹੀਂ ਗਈ। ਹੁਣ ਉਹੀ ਆ ਕਿ ਨਸ਼ਾ ਇਸੇ ਕਰਕੇ ਨਹੀਂ, ਨਸ਼ੇ ਨੂੰ ਮਾੜਾ ਕਿਹਾ ਜਾਂਦਾ ਇਸੇ ਕਰਕੇ ਹੀ ਨਹੀਂ ਕਿ ਕਿੰਨਾ ਜ਼ਿਆਦਾ ਇਹਦੇ ਨਾਲ ਕੁਝ ਵੀ ਹੋ ਸਕਦਾ ਵਾ। ਉਸ ਤੋਂ ਬਾਅਦ ਜੋ ਹੁੰਦਾ ਉਹ ਮਤਲਬ ਆਪਣੇ ਆਪ ਦੇ ਵਿੱਚ ਹੀ ਇੱਕ ਮਤਲਬ ਹੁਣ ਉਹਨੂੰ ਮੇਰੇ ਕੋਲ ਕੋਈ ਸ਼ਬਦ ਹੀ ਨਹੀਂ ਆ ਰਿਹਾ ਕਿ ਮੈਂ ਉਹਨੂੰ ਕਿਵੇਂ ਕਵਾਂ। ਦੋ ਬੱਚੇ, ਮੇਰੇ ਵੀ ਦੋ ਬੱਚੇ, ਬੇਟੀ ਆ ਇੱਕ ਬੇਟਾ ਵੀ, ਤੇ ਉਹ 4 ਸਾਲ ਦੀ ਬੇਟੀ ਆ ਉਹਨਾਂ ਦੀ, ਇੱਕ 5 ਸਾਲ ਦੀ ਬੇਟੀ, ਉਹ ਸੁੱਤੀਆਂ ਪਈਆਂ ਨੇ, ਮਾਸੂਮ ਬੱਚੇ ਹੈਗੇ ਆ ਉਹ, ਤੇ ਨਾ ਉਹਨਾਂ ਨੂੰ ਸ਼ਰਾਬ ਦਾ ਪਤਾ, ਨਾ ਉਹਨਾਂ ਨੂੰ ਕਿਸੇ ਹੋਰ ਚੀਜ਼ ਦਾ ਪਤਾ। ਤੇ ਉਹਨਾਂ ਦੀ ਹੀ ਮਾਂ ਜਿਹਨੇ ਉਹਨਾਂ ਨੂੰ ਆਪਣੀ ਕੁੱਖੋਂ ਜਨਮ ਦਿੱਤਾ, ਤੇ ਇੱਕ ਮਤਲਬ ਇੱਕ ਸ਼ਰਾਬ ਦੇ ਨਸ਼ੇ ਦੇ ਨਾਲ ਗੁੱਸੇ ਦੇ ਵਿੱਚ ਭੜਕੀ ਹੋਈ, ਕਿਉਂਕਿ ਉਹੀ ਚੀਜ਼ ਉਹਦੇ ਦਿਮਾਗ ਨੂੰ ਚੜੀ, ਤੇ ਆਪਣੀਆਂ ਸੁੱਤੀਆਂ ਪਈਆਂ ਉਹਨਾਂ ਦੋਨੇ ਮਾਸੂਮ ਬੇਟੀਆਂ ਨੂੰ ਉਸੇ ਦਾਤੀ ਦੇ ਨਾਲ, ਹੁਣ ਆਪਾਂ ਵੀ ਘਰੇ ਦਾਤੀ ਬਹੁਤ ਵਾਰ ਦੇਖੀ ਹੈ, ਮੇਰੇ ਦਿਮਾਗ 'ਚ ਮਤਲਬ ਸੀਨ ਕ੍ਰੀਏਟ ਹੋ ਰਿਹਾ ਕਿਵੇਂ ਇੱਕ ਮਤਲਬ ਛੋਟੇ ਬੱਚੇ ਦੀ ਉਹ ਨਾਜ਼ੁਕ ਜਿਹੀ ਗਰਦਨ ਦੇ ਉੱਪਰ ਉਹ ਦਾਤੀ ਜਿਹੜੀ ਇੰਨੇ ਦੰਦੇ ਲੱਗੇ ਹੁੰਦੇ ਜਿਹਦੇ ਨਾਲ ਆਪਾਂ ਘਰੇ ਨਾਰਮਲ ਸਭ ਕੁਝ ਕਰਦੇ ਹਾਂ, ਤੇ ਉਹਦੇ ਨਾਲ ਇੱਕ ਮਾਂ ਆਪਣੇ ਹੀ ਬੱਚਿਆਂ ਦਾ ਗਲਾ ਕੱਟ ਦਿੰਦੀ। ਤਾਂ ਇਹ ਨਿਊਜ਼ ਹੈਗੀ ਆ 18 ਮਈ 2020 ਦਾ ਇਹ ਵਰਤਾਰਾ। ਦੁਨੀਆ ਜਦੋਂ ਤੋਂ ਬਣੀ ਆ, ਜਦੋਂ ਤੋਂ ਇਨਸਾਨ ਇੱਥੇ ਆਇਆ, ਪਤਾ ਨਹੀਂ ਕਿੰਨੀਆਂ ਕੁ ਕਹਾਣੀਆਂ, ਕਿੰਨੇ ਕੁ ਕਿੱਸੇ ਕਹਾਣੀਆਂ ਨੇ ਪੂਰੀ ਦੁਨੀਆ ਦੇ ਵਿੱਚ ਅਜੀਬ ਤਰ੍ਹਾਂ ਦੇ, ਜਿਨ੍ਹਾਂ ਬਾਰੇ ਆਪਾਂ ਨੂੰ ਕਦੇ ਵੀ ਪਤਾ ਨਹੀਂ ਲੱਗਣਾ। ਬਹੁਤ ਕੁਝ ਇਹੋ ਜਿਹਾ ਹੋਇਆ ਹੋਊਗਾ, ਪਰ ਇਹ ਵੀ ਇੱਕ ਚੀਜ਼ ਹੋਈ ਆ, ਇੱਕ ਮਾਂ ਨੇ ਦੇਖੋ ਸ਼ਰਾਬ ਦੇ ਨਸ਼ੇ ਦੇ ਵਿੱਚ ਇਹ ਸਭ ਕੁਝ ਹੋਇਆ। ਤੇ ਹੁਣ ਇੱਥੋਂ ਗੱਲ ਉਹੀ ਆ ਕਿ ਇੱਕ ਸਿੱਖਣ ਨੂੰ ਇਹਦੇ ਵਿੱਚ ਉਹੀ ਕਿ ਮੈਂ ਬਹੁਤ ਵਾਰ ਆਪਣੇ ਸਟੂਡੈਂਟਸ ਨੂੰ ਵੀ ਇਹੀ ਇੱਕ ਡਾਇਲੌਗ ਹਿੰਦੀ ਦਾ ਬੋਲਦਾ ਹੁੰਦਾ ਕਿ ਕਾਇਦੇ ਮੇ ਰਹੋਗੇ ਤਾਂ ਫਾਇਦੇ ਮੇ ਰਹੋਗੇ, ਕਿ ਜਦੋਂ ਇਨਸਾਨ ਕਾਇਦੇ ਦੇ ਵਿੱਚ ਆਪਣੀ ਜ਼ਿੰਦਗੀ ਜਿਉਂਦਾ, ਉਹ ਹਮੇਸ਼ਾ ਫਾਇਦੇ 'ਚ ਜ਼ਿੰਦਗੀ ਜਿਉਂਦਾ। ਹੋ ਸਕਦਾ ਕੁਝ ਮੇਰੇ ਦੋਸਤਾਂ ਨੂੰ ਮੇਰੀ ਕਮੈਂਟ ਚੰਗਾ ਨਾ ਆਵੇ, ਨੈਗੇਟਿਵ ਕਮੈਂਟ ਕਰਨ, ਕਿਉਂਕਿ ਮੈਂ ਸ਼ਰਾਬ ਦੇ ਬਾਰੇ 'ਚ ਕੁਝ ਕਹਿਤਾ, ਕਿਉਂਕਿ ਸ਼ਰਾਬ ਨੂੰ ਆਪਣੇ ਪੰਜਾਬੀ ਸਿੰਗਰ ਵੀ ਬਹੁਤ ਵਧਾ ਚੜ੍ਹਾ ਕੇ ਆਪਾਂ ਉਹਨੂੰ ਬੜੀ ਹੱਲਾਸ਼ੇਰੀ ਦਿੰਦੇ ਹਾਂ। ਤਾਂ ਪਰ ਹੁਣ ਉੱਥੇ ਹੱਲਾਸ਼ੇਰੀ ਕੀ ਕਰੋਗੇ? ਉਹਨਾਂ ਮਾਸੂਮ ਬੱਚਿਆਂ ਨੂੰ ਤੁਸੀਂ ਕੀ ਕਹੋਗੇ ਜਿਨ੍ਹਾਂ ਦੋ ਬੱਚਿਆਂ ਦੀ ਜਾਨ ਸ਼ਰਾਬ ਨੇ ਲੈ ਲਈ? ਉਹਨਾਂ ਦੇ ਲਈ ਉਹਨਾਂ ਗਾਣਿਆਂ ਦਾ, ਉਹਨਾਂ ਮਾਰੀਆਂ ਹੋਈਆਂ ਬੜਕਾਂ ਦਾ ਕੋਈ ਮਤਲਬ ਨਹੀਂ ਹੈਗਾ, ਉਹਨਾਂ ਦੀ ਤਾਂ ਜ਼ਿੰਦਗੀ ਦਾ ਅੰਤ ਹੋ ਗਿਆ ਉੱਥੇ। ਤਾਂ ਇੱਕ ਅਜੀਬ ਤਰ੍ਹਾਂ ਦੀ ਨਿਊਜ਼ ਹੈਗੀ ਹੈ, ਜਿੰਨੀ ਅੱਜ ਤੱਕ ਆਪਾਂ ਇਹ ਕਹਾਣੀਆਂ ਸੁਣੀਆਂ ਨੇ ਆਪਣੇ ਇਸ ਚੈਨਲ ਦੇ ਉੱਪਰ, ਉਹਨਾਂ ਸਭ ਤੋਂ ਬਿਲਕੁਲ ਹੀ ਡਿਫਰੈਂਟ ਤਰ੍ਹਾਂ ਦੀ ਇਹ ਕਹਾਣੀ ਹੈਗੀ ਆ, ਜਿਹਦੇ 'ਚ ਕੋਈ ਖਾਸ ਕੋਈ ਰੀਜ਼ਨ ਨਹੀਂ, ਕੁਝ ਗੇਨ ਕਰਨ ਨੂੰ ਨਹੀਂ, ਕੁਝ ਹਾਸਲ ਕਰਨ ਨੂੰ ਨਹੀਂ ਹੈਗਾ। ਇੱਕ ਉਹ ਨਸ਼ੇ ਦਾ ਫਤੂਰ ਹੈ, ਇੱਕ ਗਲਤ ਚੀਜ਼ ਦਾ ਫਤੂਰ ਹੈਗਾ ਇਹ। ਤਾਂ ਸਿੱਖਣ ਨੂੰ ਸਿਰਫ ਇਹੀ ਮਿਲਦਾ ਕਿ ਇਹਨਾਂ ਚੀਜ਼ਾਂ ਤੋਂ ਜਿੰਨਾ ਦੂਰ ਰਹਿ ਸਕਦੇ ਹਾਂ ਆਪਾਂ, ਇੱਕ ਚੰਗੀ ਸਿਹਤਮੰਦ ਹੈਲਦੀ ਲਾਈਫ ਜਿਉਂ ਸਕਦੇ ਹਾਂ, ਉਨਾ ਚੰਗਾ ਹੈਗਾ। ਤਾਂ ਇਹ ਇੱਕ ਛੋਟੀ ਜਿਹੀ ਕਹਾਣੀ ਸੀਗੀ, ਇਹ ਮੇਰੇ ਚਲਦੇ ਚਲਦੇ ਇੰਟਰਨੈਟ ਤੋਂ ਮੇਰੇ ਸਾਹਮਣੇ ਆ ਗਈ, ਤਾਂ ਮੈਂ ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕਰਾਂ, ਕਿਉਂਕਿ ਇਹ ਕਲਚਰ ਜਿਹੜਾ ਹੈਗਾ, ਇਹ ਆਪਣਾ ਵੀ ਬਹੁਤ ਜ਼ਿਆਦਾ ਆ। ਆਪਾਂ ਇਸ ਕਲਚਰ ਨੂੰ ਸਿਰਫ ਜਿਉਂਦੇ ਹੀ ਨਹੀਂ ਹੈਗੇ, ਇਹਨੂੰ ਹੋਰ ਜਗ੍ਹਾ ਤੇ ਮਸ਼ਹੂਰ ਕਰਦੇ ਹਾਂ, ਇਹਦੇ ਉੱਪਰ ਪ੍ਰਾਊਡ ਬਹੁਤ ਫੀਲ ਕਰਦੇ ਹਾਂ। ਮਤਲਬ ਉਹਨਾਂ ਦੇ ਲਈ ਤਾਂ ਸਭ ਕੁਝ ਉੱਥੇ ਖਤਮ ਹੋ ਗਿਆ। ਤੇ ਇਹ ਇੱਕ ਛੋਟਾ ਜਿਹਾ ਵੀਡੀਓ ਸੀਗਾ ਜੀ, ਤੇ ਬਾਕੀ ਤਾਂ ਹੁਣ ਕੱਲ੍ਹ ਨੂੰ ਤੁਹਾਡੇ ਨਾਲ ਮੁਲਾਕਾਤ ਹੋਊਗੀ ਕਿਸੇ ਹੋਰ ਕਹਾਣੀ ਦੇ ਨਾਲ, ਤੇ ਹੁਣ ਮੈਨੂੰ ਇਜਾਜ਼ਤ।